ਸਤਿ ਸ਼੍ਰੀ ਅਕਾਲ ਦੋਸਤੋ, ਮੈਂ Pargat Singh Amritsar Pargat bullet point ਤੋਂ। ਦੋਸਤੋ, ਸਾਡੇ ਕੋਲ ਗੱਡੀ ਆਈ ਹੈ ਇੱਕ ਹੈ, ਇਹਦਾ ਕਿੱਕ ਦਾ ਸਪਰਿੰਗ ਜਿਹੜਾ ਟੁੱਟ ਚੁੱਕਿਆ ਤੇ ਕਿੱਕ ਦਾ ਸਪਰਿੰਗ ਪਾਉਣ ਲਈ ਅਸੀਂ ਇਹਦਾ ਨਾ ਕਵਰ ਹੈ ਖੋਲ੍ਹਣਾ ਪੈਣਾ। ਤੇ ਕਿਸੇ ਬੰਦੇ ਨੇ ਦੇਖੋ ਜੀ, ਆ ਇਹਦਾ ਫੁੱਟਰਸ ਢਿੱਲਾ ਸੀ ਤੇ ਉਹਨੇ ਫੁੱਟਰਸ ਕੱਸਣ ਦੇ ਚੱਕਰ 'ਚ ਕੀ ਕੀਤਾ ਜੇ ਕਿ ਉਹਨੇ ਇਹਨੂੰ ਵੈਲਡਿੰਗ ਹੀ ਕਰਤਾ ਜੇ ਪੱਕਾ। ਦੱਸੋ, ਇਹਨੂੰ ਵੈਲਡਿੰਗ ਕਰਤਾ ਹੈ ਤੇ ਹੁਣ ਖੁੱਲਣਾ ਕਿੱਦਾਂ? ਮਗੀ ਨਟ ਨਹੀਂ ਲਾਇਆ ਉਹਨਾਂ ਨੇ, ਉਹਨਾਂ ਨੇ ਵੈਲਡਿੰਗ ਹੀ ਕਰਤਾ ਜੇ ਪੱਕਾ ਜੀ। ਦੇਖੋ ਜੀ, ਤੇ ਕਾਫੀ ਜ਼ਿਆਦਾ ਜਿਹਨੂੰ ਨਹੀਂ ਸਮਝ ਉਹ ਬੰਦਾ ਇਦਾਂ ਦੇ ਕੰਮ ਕਰਦਾ। ਤੇ ਚਲੋ, ਅਸੀਂ ਹੁਣ ਇਹਨੂੰ ਠੀਕ ਕਰਾਂਗੇ, ਪਰ ਜਿਹੜੀ ਗਲਤ ਗੱਲ ਆ ਉਹ ਗਲਤ ਆ। ਹੁਣ ਜੇ ਨਾ ਬੰਦੇ ਕੋਲ ਕਟਰ ਹੋਵੇ ਜਾਂ ਬੰਦੇ ਕੋਲ ਆਪਸ਼ਨ ਨਾ ਹੋਵੇ ਕਿ ਇਹਨੂੰ ਰਿਮੂਵ ਕਰਨਾ ਹੋਵੇ ਤੇ ਬੜਾ ਔਖਾ ਹੋ ਜਾਣਾ। ਤੇ ਦੋਸਤੋ, ਕੰਮ ਹੀ ਹਮੇਸ਼ਾ ਉਹ ਬੰਦੇ ਕੋਲ ਕਰਾਇਆ ਕਰੋ ਜਿਹਨੂੰ ਕੰਮ ਦੀ ਅੱਗ ਵਾਲਾ ਕੰਮ ਜਾਣਦਾ। ਅਣਜਾਣ ਬੰਦੇ ਕੋਲ ਕੰਮ ਨਾ ਕਰਾਇਆ ਕਰੋ। ਧੰਨਵਾਦ।